ਫਿਲੌਰ ਸਬ ਡਿਵੀਜ਼ਨ ਦੇ ਉਪ ਪੁਲਿਸ ਕਪਤਾਨ ਸ਼੍ਰੀ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਚਲਾਈ ਗਈ ਸਪੈਸ਼ਲ ਕਾਰਵਾਈ ਦੌਰਾਨ ਥਾਣਾ ਫਿਲੌਰ ਦੇ ਇੰਚਾਰਜ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ 3 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਕਬਜ਼ੇ ਵਿੱਚੋਂ 100 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਗ੍ਰਿਫਤਾਰ ਕੀਤੇ ਗਏ ਤਸਕਰਾਂ ਵਿੱਚ ਬਲਜੀਤ ਕੌਰ ਵਾਸੀ ਸੰਤੋਖਪੁਰਾ, ਲਾਡੀ ਅਤੇ ਪੱਪੀ ਦੋਵੇਂ ਵਾਸੀ ਨੰਗਲ ਸ਼ਾਮਲ ਹਨ। ਮੁੱਢਲੀ ਜਾਂਚ ਦੌਰਾਨ ਪਤਾ ਲੱਗਿਆ ਕਿ ਇਹ ਤਸਕਰ ਕਾਫੀ ਸਮੇਂ ਤੋਂ ਲੁਕ ਛਿਪ ਕੇ ਨਸ਼ੇ ਦੀ ਸਪਲਾਈ ਕਰ ਰਹੇ ਸਨ ਅਤੇ ਉਨ੍ਹਾਂ ਉੱਤੇ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਹਨ। ਪੁਲਿਸ ਨੇ ਤਸਕਰਾਂ ਦਾ ਰਿਮਾਂਡ ਲੈ ਕੇ ਹੋਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਦੋ ਨੌਜਵਾਨ ਤੇ ਇੱਕ ਲੇਡੀਜ਼ ਕਾਬੂ ਕੀਤੀ, ਕਾਹਦੇ ਮੈਟਰ 'ਚ ਕੀਤੀ ਹੈ, ਕੀ ਇਹਨਾਂ ਤੋਂ ਬਰਾਮਦ ਹੋਇਆ?
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਮਾਨਯੋਗ ਸਰਦਾਰ ਹਰਕਮਲਪ੍ਰੀਤ ਸਿੰਘ ਜੀ ਖੱਕ ਜੀ ਦੀ ਹਦਾਇਤਾਂ ਅਨੁਸਾਰ ਤੇ ਸਾਡੇ ਡੀਐਸਪੀ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਹਦਾਇਤਾਂ ਤੇ ਜੇਰੇ ਨਿਗਰਾਨੀ ਥਾਣਾ ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਹੈ ਜਦ ਗੰਨਾ ਪਿੰਡ ਵਿੱਚੋਂ ਸਾਨੂੰ ਦੋ ਨੌਜਵਾਨ ਤੇ ਇੱਕ ਜਨਾਨੀ ਜੋ ਕਿ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀਗੇ ਤੇ ਲੋਕਾਂ ਨੂੰ ਨਸ਼ੀਲੀ ਗੋਲੀਆਂ ਵੇਚਣ ਦਾ ਧੰਦਾ ਕਰਦੇ ਸੀ। ਤੇ ਉਕਤ ਤਿੰਨੋਂ ਨੌਜਵਾਨ ਜੋ ਕਿ ਬਾਈਕ ਤੇ ਆਪਣੀ ਸਪਲਾਈ ਦੇਣ ਜਾ ਰਹੇ ਸੀ, ਜੋ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਾਬਤਾ ਅਨੁਸਾਰ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਸੋ ਇਹਨਾਂ ਤੋਂ 100 ਨਸ਼ੀਲੀ ਗੋਲੀਆਂ, ਜੋ ਕਿ ਐਟੀਜ਼ੋਲਮ ਹੈ, ਜੋ ਕਿ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਹੈ, ਦੀ ਰਿਕਵਰੀ ਕੀਤੀ। ਜੋ ਰਿਕਵਰੀ ਹੋਣ ਤੋਂ ਬਾਅਦ ਇਹਨਾਂ ਖਿਲਾਫ ਮੁਕੱਦਮਾ ਨੰਬਰ 335 ਮਿਤੀ 13/12/24 ਅਧੀਨ ਧਾਰਾ 22 ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਹੈ। ਤੇ ਦਰਜ ਰਜਿਸਟਰ ਕਰਨ ਉਪਰੰਤ ਇਹਨਾਂ ਦੀ ਗ੍ਰਿਫਤਾਰੀ ਕੰਸੀਡਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਇਹਨਾਂ ਦੇ ਖਿਲਾਫ ਹੋਰ ਵੀ ਕੋਈ ਥਾਣੇ 'ਚ ਮੁਕੱਦਮਾ ਦਰਜ ਹੈ ਕਿ ਨਹੀਂ, ਇਸ ਦੀ ਅਸੀਂ ਪੜਤਾਲ ਕਰ ਰਹੇ ਹਾਂ।
ਕਿੱਥੋਂ ਲਿਆਉਂਦੇ ਸੀ, ਕਿੱਥੇ ਵੇਚਦੇ ਸੀ?
ਜੋ ਇਹ ਨਸ਼ੀਲੀ ਗੋਲੀਆਂ ਲੁਧਿਆਣੇ ਦੇ ਵਿੱਚੋਂ ਕੋਈ ਇਹਨਾਂ ਨੂੰ ਦੇ ਜਾਂਦਾ ਸੀ, ਜੋ ਇਹ ਫੋਨ ਦੇ ਵਿੱਚ ਇਹਨਾਂ ਦੇ ਸੀਗੇ, ਜਿਸ ਦਾ ਅਸੀਂ ਰਿਕਾਰਡ ਹਾਸਲ ਕਰਕੇ ਉਸ ਦੇ ਖਿਲਾਫ ਵੀ ਨਾਮਜ਼ਦਗੀ ਅਮਲ 'ਚ ਲਿਆਵਾਂਗੇ।
ਜਿਹੜੀ ਔਰਤ ਹੈ, ਕਿੰਨੇ ਲੰਮੇ ਸਮੇਂ ਤੋਂ ਵੇਚ ਰਹੀ ਨਸ਼ਾ?
ਔਰਤ ਕਾਫੀ ਲੰਬੇ ਸਮੇਂ ਤੋਂ ਵੇਚ ਰਹੀ ਸੀਗੀ, ਜੋ ਕਿ ਵੱਖ-ਵੱਖ ਸਮੇਂ ਵਿੱਚ ਨਾ ਆਪਣਾ ਐਡਰੈਸ ਚੇਂਜ ਕਰ ਲੈਂਦੀ ਸੀ। ਐਡਰੈਸ ਚੇਂਜ ਕਰਨ ਉਪਰੰਤ ਇਹ ਪੁਲਿਸ ਦੇ ਹੱਥ ਨਹੀਂ ਚੜ੍ਹਦੀ ਸੀ ਤੇ ਇਹ ਕਰੀਬ 6 ਮਹੀਨੇ ਇੱਕ ਜਗ੍ਹਾ, 6 ਮਹੀਨੇ ਇੱਕ ਜਗ੍ਹਾ ਇੱਦਾਂ ਰਹਿੰਦੀ ਸੀ, ਪਰ ਫਿਰ ਵੀ ਸਾਡੇ ਫਿਲੌਰ ਪੁਲਿਸ ਦੇ ਹੱਥ ਇਸ ਦੀ ਗ੍ਰਿਫਤਾਰੀ ਕੰਸੀਡਰ ਹੋਈ।
ਕਿੱਥੇ ਦੀ ਰਹਿਣ ਵਾਲੀ ਹੈ ਜਿਹੜੀ?
ਇਹ ਸੰਤੋਖਪੁਰਾ ਮਹੱਲਾ ਫਿਲੌਰ ਦੀ ਰਹਿਣ ਵਾਲੀ।